ਕਿੰਨੀ ਭਰਾਈ ਇੱਥੇ ਕਰਦੇ ਆ, ਕਿਹੜੀ ਪੂਰੀ ਕਰਦੇ ਇਹ?
37.5 ਕਿਲੋ ਵਜ਼ਨ।
ਹਾਂ।
700 ਗ੍ਰਾਮ ਬੋਰੀ ਦਾ।
ਟੋਟਲ ਕਿੰਨਾ ਹੋ ਗਿਆ?
ਇਹ ਹੋ ਗਿਆ 38 ਕਿਲੋ 200 ਗ੍ਰਾਮ।
ਹਾਂਜੀ।
ਜਿਹੜੇ ਇਹਨਾਂ ਦੇ ਬਿਲਕੁਲ ਨਾਲ ਬੈਕ ਸਾਈਡ ਤੇ ਉਹ 38 ਕਿਲੋ 100 ਗ੍ਰਾਮ ਦੀ ਕਰ ਰਹੇ ਆ।
ਇਹ ਤਾਂ ਫਿਰ ਗਲਤ ਹੈ ਜੀ, ਫਿਰ 100 ਗ੍ਰਾਮ ਕਿਉਂ ਬਦਲ ਲੈਂਦੇ ਆ?
ਹਨਾ, ਇਹ ਆਪਾਂ 10 ਬੋਰੀਆਂ ਟੋਟਲ ਰਖਾਈਆਂ ਜਿਨ੍ਹਾਂ ਦਾ ਵਜਨ 5 ਕਿਲੋ ਹੋਇਆ, ਤੇ ਜੇ ਆਪਾਂ ਐਵਰੇਜ ਕੱਢਦੇ ਆ ਤੇ ਲਗਭਗ 500 ਗ੍ਰਾਮ ਦੀ ਬੋਰੀ ਹੁੰਦੀ ਆ। ਜਿਹੜੇ ਇੰਸਪੈਕਟਰ ਆ, ਇਹਨਾਂ ਦੀ ਡਿਊਟੀ ਲੱਗੀ ਆ, ਤੁਹਾਡੀ ਨਿਗਰਾਨੀ 'ਚ ਕਦੀ ਆਏ ਆ ਉਹ?
ਪਹਿਲੀ ਵਾਰੀ ਆ। ਉਹਨੇ ਆ ਕੰਮ ਕੀਤੇ ਨਹੀਂ, ਚੱਕੇ ਨਹੀਂ ਕੀਤਾ ਅੱਜ ਦਾ ਤੁਸੀਂ ਕੀਤਾ।
ਉਹ ਫਿਰ
ਦੇਖਿਆ ਨਹੀਂ ਅਜੇ ਤੱਕ ਭਾਜੀ ਇੱਥੇ ਝੋਨਾ ਲੈ ਕੇ ਆਉਣਾ, ਨਾ ਕੋਈ ਅਫਸਰ ਦੇਖਿਆ, ਨਾ ਕੋਈ ਕੁਛ ਵੀ ਨਹੀਂ ਦੇਖਿਆ ਇੱਥੇ।
ਤੇ 2-200 ਗ੍ਰਾਮ ਦਾ ਰਗੜਾ, ਇਹ ਕਿੱਥੇ ਤੱਕ ਗੱਲ ਜਾਣੀ ਪੂਰੀ ਮੰਡੀ ਨੂੰ?
ਲੱਗਦਾ
ਇਹ ਕਹਿੰਦੇ ਜੀ ਇਹ ਸੁੱਕ ਜਾਂਦੀ ਹੈ ਜੀ।
ਇੱਥੇ ਬੈਠਣ ਨੂੰ ਕੀ ਪ੍ਰਬੰਧ ਹੈ ਤੁਹਾਡੇ?
ਨਾ ਬੋਰੀਆਂ ਤੇ ਆ, ਬੋਰੀਆਂ ਦੇ ਵਿੱਚ ਬੈਠੀ ਦਾ ਜਾਂ ਉਹ ਪਾਣੀ ਦਾ ਹੀ ਨਹੀਂ ਕੀਤਾ ਆ, ਪਾਣੀ ਵਾਲਾ ਉਹ ਹੈ ਨਹੀਂ ਕੋਈ ਇੱਥੇ ਟੋਇਲਟ ਬਾਥਰੂਮ।
ਤੇ ਜੇ ਟਾਇਲਟ ਬਾਥਰੂਮ ਦੀ ਗੱਲ ਕਰੀਏ ਤੇ ਫਿਰ ਕਿੱਥੇ ਜਾਂਦੇ ਆ?
ਆਹ ਸਾਹਮਣੇ ਤਾਂ ਸੱਟਿਆਂ
ਖੁੱਲੇ 'ਚ ਹੈ ਜੀ।
ਖੁੱਲੇ 'ਚ ਹੀ।
ਸੁੱਟਿਆਂ ਜਾਂਦੇ ਆ, ਖੁੱਲੇ ਖੁੱਲਾ
ਤੇ ਮਾਰਕੀਟ ਕਮੇਟੀ ਦੇ ਵੱਲੋਂ ਹਰ ਸਾਲ ਇਹ ਟੈਂਪਰੇਰੀ ਬਾਥਰੂਮ ਬਣਾਏ ਜਾਂਦੇ ਆ ਸਿਰਫ ਖਾਨਾ ਪੂਰਤੀ ਲਈ।
ਠੀਕ ਹੈ ਜੀ, 1350 ਰੁਪਏ DAP ਦਾ ਰੇਟ ਆ, ਉਹ ਤੁਹਾਨੂੰ ਇਸ ਵੇਲੇ 1800 2000 ਨੂੰ ਮਿਲ ਰਿਹਾ।
ਓਕੇ, ਹਰੇਕ ਥਾਂ ਤੋਂ
ਠੀਕ ਹੈ ਜੀ, ਉਹਦੇ ਨਾਲ ਤੁਹਾਨੂੰ 2000 ਦਾ ਖਾਦ ਲੈ ਕੇ 500 ਦੀ ਚੀਜ਼ ਵੱਖਰੀ ਦੇ ਰਹੇ ਆ।
ਕਿਤੇ ਇਹ ਹਿੰਦੂ ਦੇਵੀ ਦੇਵਤਿਆਂ ਦੀ ਬੇਅਦਬੀ ਆ, ਜਿਹੜੀ ਕਿ ਬਿਲਕੁਲ ਸਿਰ ਦੇ ਉੱਤੇ ਹਰ ਵਾਰੀ ਬਾਥਰੂਮ ਬਣਾ ਦਿੱਤੇ ਜਾਂਦੇ ਆ। ਬੈਂਕ ਵਿੱਚ ਪੂਰਾ ਆ।
ਹਾਂਜੀ।
ਕੀ ਬੈਂਕਾਂ ਵਾਲੇ ਵੀ ਵਾਧੂ ਮਾਲ ਚੁਕਾਉਂਦੇ ਨਾਲ?
ਨਹੀਂ ਨਹੀਂ ਭਾਜੀ, ਨਹੀਂ, ਬੈਂਕ ਵਿੱਚ ਪੂਰਾ ਰੇਟ ਪ੍ਰਾਈਵੇਟ ਚਲਾ ਰਹੇ ਆ।
ਉਹ ਨਹੀਂ, ਜਿਹੜੇ ਪ੍ਰਾਈਵੇਟ ਉਹ ਚੁਕਾਉਂਦੇ ਆ।
ਕਹਿੰਦੇ ਆ ਕਿੱਦਾਂ ਹੈ, ਰੱਬ ਆਸਰਾ ਹੀ ਆ ਜੋ ਕਹਿੰਦੇ ਆ ਬਸ। ਜਿੱਦਾਂ ਹੁਣ ਅੰਕਲ ਦਾ ਚੁੱਕਦਾ ਇਦਾਂ ਹੀ ਸਾਰੇ ਕਰੀ ਉਰੀ ਜਾਂਦੇ।
ਜਿਵੇਂ ਸੋ ਦੋਸਤੋ, ਇਸ ਵੇਲੇ ਅਸੀਂ ਮੌਜੂਦ ਹਾਂ ਜੀ ਪਿੰਡ ਪਾਸਲਾ ਦੀ ਮੰਡੀ ਦੇ ਵਿੱਚ, ਤੇ ਤਾਜ਼ਾ ਹਾਲਾਤ ਤੁਹਾਡੇ ਨਾਲ ਸਾਂਝੇ ਕਰਨ ਵਾਸਤੇ, ਗੱਲਬਾਤ ਕਰਨ ਵਾਸਤੇ ਅੱਜ ਮੌਜੂਦ ਹਾਂ ਜੀ। ਜੋ ਤੁਸੀਂ ਪਿੱਛੇ ਦੇਖ ਰਹੇ ਹੋ, ਇਹ ਹਿੰਦੂ ਧਰਮ ਦੇ ਨਾਲ ਸੰਬੰਧਿਤ ਇੱਕ ਜਗ੍ਹਾ ਆ ਪਿੰਡ ਪਾਸਲੇ ਦੇ, ਬੜੇ ਹੀ ਇਤਿਹਾਸਕ ਪੱਖੋਂ ਜੇ ਕਹੀਏ ਬੜੀ ਪੁਰਾਣੀ ਜਗ੍ਹਾ ਆ ਇਹ। ਤੇ ਤੁਹਾਨੂੰ ਇੱਕ ਚੀਜ਼ ਦਿਖਾਉਣੀ ਚਾਹੁੰਦੇ ਸੀ ਕਿ ਇਸ ਲਈ ਅਸੀਂ ਇੱਥੇ ਅੱਜ ਪਹੁੰਚੇ ਹੋਏ ਹਾਂ। ਤੁਸੀਂ ਦੇਖ ਸਕਦੇ ਹੋ ਮਾਰਕੀਟ ਕਮੇਟੀ ਦੇ ਵੱਲੋਂ ਹਰ ਸਾਲ ਇਹ ਟੈਂਪਰੇਰੀ ਬਾਥਰੂਮ ਬਣਾਏ ਜਾਂਦੇ ਆ ਸਿਰਫ ਖਾਨਾ ਪੂਰਤੀ ਲਈ। ਵਰਤੋਂ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਜੇ ਇੱਕ ਬੰਦਾ ਚੱਲ ਜਾਂਦਾ ਤਾਂ ਦੁਬਾਰਾ ਦੂਜੇ ਜਾਣ ਦੀ ਹਿੰਮਤ ਹੀ ਨਹੀਂ ਆਉਂਦੀ, ਕਿਉਂਕਿ ਗੰਦਗੀ ਇੰਨੀ ਜ਼ਿਆਦਾ ਹੋ ਜਾਂਦੀ ਆ, ਇੱਥੇ ਖੜੇ ਹੋਣ ਨੂੰ ਥਾਂ ਨਹੀਂ ਹੈਗਾ। ਪਰ ਕਿਤੇ ਨਾ ਕਿਤੇ ਇਹ ਹਿੰਦੂ ਦੇਵੀ ਦੇਵਤਿਆਂ ਦੀ ਬੇਅਦਬੀ ਆ, ਜਿਹੜੀ ਕਿ ਬਿਲਕੁਲ ਸਿਰ ਦੇ ਉੱਤੇ ਹਰ ਵਾਰੀ ਬਾਥਰੂਮ ਬਣਾ ਦਿੱਤੇ ਜਾਂਦੇ ਆ। ਮਾਰਕੀਟ ਕਮੇਟੀ ਦਾ ਸਭ ਤੋਂ ਪਹਿਲਾ ਇਹ ਪ੍ਰਬੰਧ ਆ ਵੀ ਬਾਥਰੂਮ ਤਾਂ ਬੈਠਣ ਤਾਂ ਪੀਣ ਵਾਸਤੇ ਪ੍ਰਬੰਧ ਪਾਣੀ ਦਾ ਕਰਨਾ ਆ, ਪਰ ਉਹਦਾ ਮਤਲਬ ਇਹ ਨਹੀਂ ਹੈਗਾ ਵੀ ਬਿਲਕੁਲ ਜਗ੍ਹਾ ਦੇ ਕੋਲ ਕਰਨਾ ਆ। ਹਰ ਸਾਲ ਆਪਣਾ ਖਰਚਾ ਬਚਾਉਣ ਦੇ ਲਈ ਇੱਥੋਂ ਗਟਰ ਦੀ ਸੀਵਰੇਜ ਦੀ ਪਾਈਪਲਾਈਨ ਲੰਘਦੀ ਆ, ਉਹਦੇ ਉੱਤੇ ਢੱਕਣ ਚੁੱਕ ਕੇ ਬਾਥਰੂਮ ਟੈਂਪਰੇਰੀ ਖੜੇ ਕਰ ਦਿੱਤੇ ਆ। ਇਹ ਕਿਤੇ ਨਾ ਕਿਤੇ ਸਾਡੇ ਹਿੰਦੂ ਧਰਮ ਦੀ ਕਿਹੜੀ ਆ ਬੇਅਦਬੀ ਆ, ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਇਆ ਜਾ ਰਿਹਾ ਆ ਮਾਰਕੀਟ ਕਮੇਟੀ ਦੇ ਵੱਲੋਂ। ਜਾਣਬੁੱਝ ਕੇ ਕਹਿ ਸਕਦੇ ਆ ਜਾਂ ਅਣਜਾਣੇ ਵਿੱਚ, ਇਹ ਸਾਨੂੰ ਨਹੀਂ ਪਤਾ ਹੈਗਾ। ਇਸ ਬਾਰੇ ਵੀ ਗੱਲਬਾਤ ਕਰਾਂਗੇ ਅਧਿਕਾਰੀਆਂ ਦੇ ਨਾਲ। ਪਰ ਤੁਸੀਂ ਦੇਖ ਸਕਦੇ ਹੋ ਇੱਕ ਵਾਰ ਨਹੀਂ ਹੈ, ਹਰ ਵਾਰ ਅਸੀਂ ਦੇਖਦੇ ਹਾਂ ਤੇ ਇਹਨਾਂ ਦੇ ਧਿਆਨ ਵਿੱਚ ਵੀ ਇਹ ਚੀਜ਼ ਲਿਆਂਦੀ ਆ, ਪਰ ਪਤਾ ਨਹੀਂ ਕਿਉਂ ਜਾਣਬੁੱਝ ਕੇ ਅਧਿਕਾਰੀ ਸੁਸਤ ਨੇ ਜਾਂ ਉਹਨਾਂ ਦੇ ਕੰਨ ਉੱਤੇ ਜੂੰ ਕਿਉਂ ਨਹੀਂ ਸਰਕਦੀ ਹੈਗੀ ਤੇ ਸਾਡੇ ਹਿੰਦੂ ਧਰਮ ਨੂੰ ਹੀ ਜਾਣ ਕੇ ਬੁੱਝ ਕੇ ਕਿਉਂ ਟਾਰਗੇਟ ਕੀਤਾ ਜਾ ਰਿਹਾ ਆ। ਮੇਰੀ ਉੱਚ ਅਧਿਕਾਰੀਆਂ ਨੂੰ ਵੀ ਬੇਨਤੀ ਆ ਵੀ ਇਸ ਵੱਲ ਖਾਸਾ ਧਿਆਨ ਦਿੱਤਾ ਜਾਵੇ ਤਾਂ ਜੋ ਆਇੰਦਾ ਕੋਈ ਵੀ ਇਹੋ ਜਿਹਾ ਅਫਸਰ ਸਾਡੇ ਧਰਮ ਨੂੰ ਠੇਸ ਨਾ ਪਹੁੰਚਾ ਸਕੇ। ਕਿੰਨੀ ਭਰਾਈ ਇੱਥੇ ਕਰਦੇ ਆ ਜਿਹੜੀ ਪੂਰੀ ਕਰਦੇ ਇਹ?
37.5 किलो वजन, 700 ग्राम बोरी में।
ਹਾਂ, ਟੋਟਲ ਕਿੰਨਾ ਹੋ ਗਿਆ?
ये हो गया 38 किलो 200 ग्राम।
ਉਹ 38 ਕਿਲੋ 100 ਗ੍ਰਾਮ ਕਰਦੇ ਆ, ਇੱਥੇ ਆਉਣ 'ਚ 100 ਗ੍ਰਾਮ ਕਾਹਦੇ ਵਧੀ ਜਾਂਦਾ?
नहीं, वो भी उतने पे चलाते जब
ਨਹੀਂ, ਮੈਂ ਹੁਣੇ ਆਇਆ ਉਹਨਾਂ ਦੇ ਕੋਲੋਂ, 38 ਕਿਲੋ 100 ਗ੍ਰਾਮ ਤੇ ਉਹਨਾਂ ਨੇ ਕੰਡਾ ਬੰਨਿਆ, ਤੁਹਾਡਾ 200 ਗ੍ਰਾਮ ਤੇ ਵੱਜਾ ਆ।
नहीं, 200 ग्राम तो वो भी बांधे हैं।
ਆ ਜਾਓ ਮੇਰੇ ਨਾਲ, ਦੇਖ ਲਓ, 100 ਗ੍ਰਾਮ ਤੇ ਵੱਜਾ।
नहीं, कहीं बांधा होगा तो ये मान लेंगे हैं, लेकिन 200 ग्राम वो भी बांधते हैं।
ਹਾਂ
इस बार में भी जाके देख लीजिए, वो बाबे देगा।
ਸਰਦਾਰ ਸਾਹਿਬ, ਆਪਣਾ ਝੋਨਾ ਆ ਇਹ? ਕਹਿੰਦੇ ਵੀ 38 ਕਿਲੋ, ਸਰਦਾਰ ਸਾਹਿਬ ਕਹਿੰਦੇ 200 ਗ੍ਰਾਮ ਕਰ ਰਹੇ, ਤੁਲਾਈ ਜਿਹੜੀ ਕਰ ਰਹੇ ਆ।
ਹਾਂਜੀ,
ਜਿਹੜੇ ਇਹਨਾਂ ਦੇ ਬਿਲਕੁਲ ਨਾਲ ਬੈਕ ਸਾਈਡ ਤੇ ਉਹ 38 ਕਿਲੋ 100 ਗ੍ਰਾਮ ਦੀ ਕਰ ਰਹੇ ਆ,
ਇਹ ਤਾਂ ਫਿਰ ਗਲਤ ਹੈ ਜੀ, ਫਿਰ 100 ਗ੍ਰਾਮ ਕਿਉਂ ਬਦਲ ਲੈਂਦੇ ਆ?
ਹਨਾ? ਜੇ 100-100 ਗ੍ਰਾਮ ਜੇ ਬੋਰੀ ਮਗਰ ਵਾਧੂ ਹੋ ਗਿਆ ਤੇ ਆਪਣਾ ਤਾਂ ਬਹੁਤ ਫਰਕ ਪੈਣਾ ਆ।
ਬਿਲਕੁਲ ਜੀ,
ਇਹ ਤਾਂ ਤੁਸੀਂ ਇਕੱਲੇ ਆ, ਹਾਲੇ ਪੂਰੇ ਮਤਲਬ ਜਿੰਨੇ ਵੀ ਕਿਸਾਨ ਆ ਬਹੁਤ ਫਰਕ ਪੈ ਜਾਊਗਾ।
ਨਹੀਂ ਫਰਕ ਤਾਂ ਹੈਗਾ ਹੀ ਹੈ ਜੀ।
ਉੱਦਾਂ ਕਿੰਨੀ ਆ ਟੋਟਲ, ਕਿੰਨੀ ਇੱਦਾਂ ਭਰਾਈ ਕਿੱਦਾਂ ਕਰਦੇ ਆ? ਉੱਦਾਂ ਕਿੰਨੀ ਭਰਾਈ ਆ?
हाँ,
ਉੱਦਾਂ ਕਿੰਨੀ ਭਰਾਈ ਆ?
ये 37.5,
37.5। ਬੋਰੀ ਦਾ ਕਿੰਨਾ ਵਜਨ ਆ ਇਹ ਚ ਫੇ?
700 ग्राम, 700 ग्राम, 700 ग्राम।
ਹੈਂ, 700 ਗ੍ਰਾਮ। ਓਕੇ, ਚਲੋ ਬੋਰੀ ਇੱਕ ਖਾਲੀ ਰੱਖ ਕੇ ਤੁਹਾਨੂੰ ਮੈਂ ਦਿਖਾ ਸਕਦੇ ਬਾਅਦ ਵਿੱਚ?
ਹੁਣੇ ਚੈੱਕ ਕਰ ਲਓ, ਹੁਣੀ ਨਹੀਂ 700
ਇੱਕ ਨਹੀਂ 10 ਰੱਖੋ ਘੱਟੋ ਘੱਟ, ਇੱਕ ਨਾਲ ਨਹੀਂ ਕੋਈ ਫਰਕ ਪੈਂਦਾ, 10 ਰੱਖੋ।
ਹਾਂਜੀ,
500 500 ਤਾਂ ਰਹਿ ਜਾਣੀ ਆ ਖਾਲੀ।
ਅੱਛਾ ਜੀ, ਤੁਸੀਂ ਦੇਖ ਸਕਦੇ ਹੋ ਜੀ ਹੁਣ ਜ਼ਿਮੀਂਦਾਰ ਭਰਾ ਇੱਥੇ ਖੜੇ ਆ ਤੇ ਇਹਨਾਂ ਦੇ ਖੜਿਆਂ ਦੇ ਉੱਤੇ ਆਪਾਂ 10 ਬੋਰੀਆਂ ਟੋਟਲ ਰਖਾਈਆਂ ਜਿਨ੍ਹਾਂ ਦਾ ਵਜਨ 5 ਕਿਲੋ ਹੋਇਆ, ਤੇ ਜੇ ਆਪਾਂ ਐਵਰੇਜ ਕੱਢਦੇ ਆ ਤੇ ਲਗਭਗ 500 ਗ੍ਰਾਮ ਦੀ ਬੋਰੀ ਹੁੰਦੀ ਆ। ਆਹ ਜ਼ਿਮੀਂਦਾਰ ਭਰਾ ਖੜੇ ਆ, ਦੇਖ ਸਕਦੇ ਹੋ ਤੁਸੀਂ।
ਹਾਂਜੀ,
ਸਰਦਾਰ ਸਾਹਿਬ, ਆਪਾਂ ਹੁਣੇ ਇਹਨੂੰ ਪੁੱਛਿਆ, ਇਹ ਕਹਿੰਦਾ 37.5 ਦੀ ਬੋਰੀ ਆ, 37.5 ਭਰਾਈ ਹੁੰਦੀ ਆ ਤੇ 700 ਗ੍ਰਾਮ ਦੀ ਬੋਰੀ ਆ।
ਹਾਂਜੀ ਹਾਂਜੀ,
ਤੇ ਆਪਾਂ ਬੋਰੀਆਂ ਚ ਖਾ ਲੀਆਂ ਤੁਹਾਡੇ ਸਾਹਮਣੇ ਖੜਿਆਂ ਤੇ 10 ਬੋਰੀਆਂ ਦਾ ਵਜਨ ਕਿਹੜਾ ਹੋਇਆ?
ਬਿਲਕੁਲ।
5 ਕਿਲੋ ਹੋਇਆ। ਤੇ ਮੰਨ ਕੇ ਚੱਲੀਏ ਵੀ ਆਪਾਂ ਅੱਧਾ ਕਿਲੋ ਦੀ ਇੱਕ ਬੋਰੀ ਹੋ ਗਈ, ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਤੁਹਾਨੂੰ ਵੀ ਕਿਸਾਨ ਨੂੰ 200 ਗ੍ਰਾਮ ਦਾ ਪਰ ਬੋਰੀ ਕਿਹੜਾ ਰਗੜਾ ਲੱਗ ਰਿਹਾ ਆ?
5 ਕਿਲੋ ਹੋਇਆ ਜੀ, ਬਿਲਕੁਲ
ਇਹ ਕਿੱਥੇ ਜਾਣਾ ਜੀ ਇਹ?
ਬਿਲਕੁਲ ਜੀ। ਹੁਣ ਤੇ ਇਹਨਾਂ ਨੂੰ ਚਾਹੀਦਾ ਵੀ ਗਲਤ ਕਾਨੂੰਨ ਜੋਖਣਾ ਨਾ, ਸਹੀ ਜੋਖਣ ਬਸ,
ਹਾਂ,
ਆਹੋ,
ਨਾ ਵੱਧ ਜੋਖਣ ਨਾ ਘੱਟ ਜੋਖਣ।
ਕਿਸਾਨ ਤਾਂ ਪਹਿਲਾਂ ਹੀ ਮਰਿਆ ਐਤਕੀ।
ਮਰਿਆ ਹੁਣ।
ਸਹੀ ਗੱਲ ਆ।
30 ਕੁਆਂਟਲ ਤੋਂ ਆਪਾਂ ਮੰਨੀਏ ਤਾਂ 15 ਕੁਆਂਟਲ 17 ਕੁਆਂਟਲ ਰਹਿ ਗਿਆ, ਤੇ 200-200 ਗ੍ਰਾਮ ਦਾ ਰਗੜਾ, ਇਹ ਕਿੱਥੇ
ਹਾਂ,
ਲੱਗਦਾ
ਤੱਕ ਗੱਲ ਜਾਣੀ ਪੂਰੀ ਮੰਡੀ ਨੂੰ?
ਬਸ ਇਹ ਕਹਿੰਦੇ ਜੀ ਇਹ ਸੁੱਕ ਜਾਂਦੀ ਹੈ ਇਹਦੀ।
ਨਹੀਂ, ਸੋਕ ਤਾਂ ਜਾਂਦੀ ਹੋਊਗੀ, ਜੇ ਸੋਕ ਜਾਂਦੀ ਹੈ ਤੇ ਜ਼ਿਮੀਂਦਾਰ ਦਾ ਕੀ ਕਸੂਰ ਆ?
ਉਹ ਜ਼ਿਮੀਂਦਾਰ ਤਾਂ ਕੱਢਣੀ ਆ।
ਹਾਂ,
ਜ਼ਿਮੀਦਾਰ ਦਾ ਥੋੜ੍ਹਾ ਕੋਈ ਕਸੂਰ ਆ ਜੀ, ਇਹਨਾਂ ਦੇ ਆ, ਇਹਨਾਂ ਨੂੰ ਸਹੀ
ਇਹ ਤਾਂ ਹੈਗਾ ਹੀ ਹੈ ਜੀ, ਬਿਲਕੁਲ ਗਲਤ ਆ।
ਇਹ ਨਵਾਂ ਕੰਮ ਨਹੀਂ, ਹਰੇਕ ਸਾਲ ਇੰਨੇ ਜੋਖਦੇ ਹਰੇਕ ਸਾਲ ਹੀ।
ਚਾਹੀਦਾ।
ਹਰ ਸਾਲ ਕਦੀ ਤੁਸੀਂ ਪੁੱਛਗਿੱਛ ਨਹੀਂ ਕਰਦੇ ਇਹਨਾਂ ਨੂੰ ਆ ਕੇ?
ਕੀਤੀ ਨਹੀਂ ਕਿ ਨਾ ਤੁਸੀਂ ਆਏ ਪਹਿਲੀ ਵਾਰੀ ਸੁਣਿਆ ਅੱਜ।
ਤੇ ਜਿਹੜੇ ਇੰਸਪੈਕਟਰ ਆ, ਇਹਨਾਂ ਦੀ ਡਿਊਟੀ ਲੱਗੀ ਆ, ਤੁਹਾਡੀ ਨਿਗਰਾਨੀ 'ਚ ਕਦੀ ਆਏ ਆ ਉਹ?
ਆਹੋ, ਪਹਿਲੀ ਵਾਰੀ ਆ।
ਉਹਨੇ ਆਹ ਕੰਮ ਕੀਤੇ ਨਹੀਂ, ਚੱਕੇ ਨਹੀਂ ਕੀਤਾ ਅੱਜ ਦਾ ਤੁਸੀਂ ਕੀਤਾ।
ਉਹ ਫੇਰ ਕੀ ਕਰਨ ਆਉਂਦੇ ਇੱਥੇ?
ਹੁਣ ਕੀ ਕਰਨ ਹੁੰਦੇ ਹੋਣਗੇ ਫਿਰ? ਕਰਤਾ ਕੋਈ ਸਿੱਧੀ ਗੱਲ ਆ
ਉਹਦੇ ਉਹਦਾ ਇੱਥੇ ਕੋਲ ਆ
ਸਰਦਾਰ ਸਾਹਿਬ, ਇੱਕ ਗੱਲ ਹੋਰ ਕਰਨੀ ਚਾਹੁੰਦਾ, ਤੁਸੀਂ ਝੋਨਾ ਸਵੇਰ ਦਾ ਲੈ ਕੇ ਆਏ ਹੋ?
ਨਾ, ਸਹੀ ਗੱਲ ਆ। ਜੱਟਾਂ ਕੋਲ ਤਾਂ ਇਹੀ ਕੋਈ ਸਿੱਧੀ ਗੱਲ ਆ, ਜਾਂ
ਝੋਨਾ ਸਵੇਰੇ ਲੈ।
ਸਹੀ ਗੱਲ।
ਗੋਡੇ ਜਾਂ ਗਿੱਟੇ ਉਹ ਜੇ ਬੁਲਾਓ ਪਿੱਛੋਂ
ਹਰੇਕ ਵਾਰੀ ਅਸੀਂ ਵੀ ਦੇਖਦੇ ਵੱਖ-ਵੱਖ ਮੰਡੀਆਂ 'ਚ ਜਿਹੜੀ ਤੁਲਾਈ ਦਾ ਸਮਾਂ ਆ ਉਹ ਇਸ ਵੇਲੇ ਰਾਤ ਦਾ ਰਹਿ ਜਾਂਦਾ ਆ, ਇਹਨੂੰ ਕੀ ਕਾਰਨ ਮੰਨਦੇ ਚੀਜ਼ ਨੂੰ?
ਹਾਂਜੀ, ਇਹਨੂੰ ਕਾਰਨ ਜੀ ਦਿਨੇ ਵੈਸੇ ਟਰਾਲੀਆਂ ਟਰੂਲੀਆਂ ਆਉਣੀਆਂ, ਪੱਖਾ ਪੁੱਖਾ ਲਾਉਣ ਵਾਲਾ ਹੁੰਦਾ, ਚਲੇ ਉਹਨੂੰ ਤਾਂ ਟਾਈਮ ਲੱਗ ਜਾਂਦਾ ਆ।
ਹਾਂ, ਪਰ ਇਹ ਨਹੀਂ ਕਿਤੇ ਲੱਗਦਾ ਵੀ ਇਸ ਵੇਲੇ ਜਿਹੜੇ ਅਫਸਰ ਆ ਸਰਕਾਰੀ ਉਹ ਛੁੱਟੀ ਕਰਕੇ ਚੱਲ ਜਾਂਦੇ ਆ, ਕੋਈ ਦੇਖ ਰੇਖ ਵਾਲਾ ਹੁੰਦਾ ਨਹੀਂ, ਜੋ ਮਰਜ਼ੀ ਜਖਾਈ ਕਰ ਦਈਏ, ਵੀ ਇਹ ਵੀ ਇੱਕ ਕਾਰਨ ਹੋ ਸਕਦਾ।
ਉਹ ਤਾਂ ਜੇ ਏਦਾਂ ਚੈੱਕ ਕਰਨ ਤਾਂ ਮੈਂ ਆਹ ਗੱਟੇ ਵੀ ਦੇਖ ਲੈਣ, ਕਰਦਾ ਕੋਈ ਨਹੀਂ।
ਹੂੰ ਹੂੰ
ਨਹੀਂ ਨਹੀਂ, ਆਉਂਦਾ ਤਾਂ ਨਹੀਂ ਕੋਈ ਵੀ ਨਹੀਂ ਆਉਂਦਾ।
ਹਾਂ, ਗੱਟੇ ਵੀ ਜੋਕ ਸਕਦੇ ਆ ਕੇ ਨਾ।
ਕੋਈ ਨਹੀਂ ਆਇਆ ਕੋਈ ਤਾਂ।
ਕਿੰਨੇ ਦਿਨ ਹੋ ਗਏ ਇੱਥੇ ਮੰਡੀ ਵਿੱਚ ਆਉਂਦੇ ਜਾਂਦਿਆਂ ਨੂੰ?
ਮੈਂ ਤਾਂ ਉਹਦਾ ਅੱਜ ਪਹਿਲੀ ਵਾਰੀ ਆਇਆ, ਉੱਦਾਂ ਤਾਂ ਇੱਥੇ ਹੀ ਲੈ ਕੇ ਆਈਦਾ। ਹੁਣ ਸ਼ੁਰੂ ਅਸੀਂ ਅੱਜ ਝੋਨਾ ਵੱਢਣ ਕੀਤਾ ਹੈ।
ਵਿੱਕੀ ਭਾਈ, ਤੁਸੀਂ ਇੱਥੇ ਅਕਸਰ ਪਿੰਡ ਦੇ ਆ, ਗੇੜਾ ਮਾਰਦੇ ਰਹਿੰਦੇ ਆ, ਕਿਹੜੇ ਇੰਸਪੈਕਟਰ ਸਾਹਿਬ ਆ ਤੁਸੀਂ ਦੇਖੇ ਇੱਥੇ ਆਉਂਦੇ ਜਾਂਦੇ?
ਹਾਂਜੀ। ਨਹੀਂ ਬਈ, ਮੈਂ ਆਪਾਂ ਤਾਂ ਦੇਖਿਆ ਨਹੀਂ ਭਾਜੀ।
ਹਾਂ।
ਨਾ ਕੋਈ ਵੀ ਨਹੀਂ ਇੱਥੇ ਦੇਖਿਆ, ਨਾ ਅੱਜ ਤੁਹਾਡੇ ਸਾਹਮਣੇ ਹੀ ਆ, ਕੋਈ ਵੀ ਨਹੀਂ ਇੱਥੇ ਅਫਸਰ ਹੈਗਾ।
ਹੂੰ
ਜਿੱਦਾਂ ਹੈਗੇ ਬਸ ਭਰੀ ਜਾਂਦੇ ਆ। ਹੁਣ ਕੀ ਕਹੀਏ ਇਹਨਾਂ ਨੂੰ, ਹੁਣ ਕਹਿੰਦੇ ਆ ਤਾਂ ਫੇਰ ਗੱਲ ਕਹਿੰਦੇ ਆ ਅਸੀਂ ਤਾਂ ਸਾਨੂੰ ਨਹੀਂ ਪਤਾ, ਇਹ ਕਹਿ ਦਿੰਦੇ ਆ ਲੇਬਰ ਵਾਲੇ।
ਹੂੰ
ਇਹ ਤਾਂ ਜਿਹੜੇ ਮੰਡੀ ਵਾਲੇ ਉਹਨਾਂ ਨੂੰ ਪਤਾ ਆ।
ਮੰਡੀ ਵਾਲੇ ਆਉਂਦੇ ਨਹੀਂ ਤੇ ਇਹ ਸੁਣਦੇ ਨਹੀਂ।
ਉਹ ਮੈਂ ਤਾਂ ਦੇਖਿਆ ਨਹੀਂ ਅੱਜ ਤੱਕ ਭਾਜੀ ਇੱਥੇ ਝੋਨਾ ਲੈ ਕੇ ਆਉਣਾ, ਨਾ ਕੋਈ ਅਫਸਰ ਦੇਖਿਆ, ਨਾ ਕੋਈ ਕੁਛ ਵੀ ਨਹੀਂ ਦੇਖਿਆ ਇੱਥੇ।
ਹੂੰ ਹੂੰ
ਬਸ ਇਹ ਆਪ ਤੁਹਾਡੇ ਸਾਹਮਣੇ ਹੀ ਆ। ਆ ਦੇਖੋ ਅੰਕਲ ਹੁਣਾਂ ਦਾ ਝੋਨਾ ਉੱਦਾਂ ਹੀ ਹੈਗੇ।
ਹੂੰ
ਕੋਈ ਆਇਆ ਜੀ?
ਬਸ ਏਦਾਂ ਹੀ ਚੱਲਦਾ ਜੀ ਕੰਮ।
ਨਹੀਂ ਕੋਈ ਆਇਆ? ਤੁਸੀਂ ਵੀ ਇੱਥੇ ਹੀ ਆ।
ਆਰਤੀਆ ਵੀ ਬਣਿਆ ਸਵੇਰ ਦਾ ਦੇਖਿਆ ਮੈਂ।
ਅੱਛਾ, ਕੋਈ ਉਹ ਵੀ ਨਹੀਂ ਆਉਂਦੇ।
ਆੜ੍ਹਤੀਆ ਸਵੇਰੇ ਆਇਆ ਸੀ।
ਨਹੀਂ, ਆੜ੍ਹਤੀਏ ਤਾਂ ਆ ਜਾਂਦੇ ਨੇ,
ਨਹੀਂ, ਸਵੇਰੇ
ਸਵੇਰੇ ਆਇਆ।
ਮਾਰ ਜਾਂਦੇ ਆ।
ਆਇਆ ਸੀ ਇਹ, ਹੁਣ ਨਹੀਂ ਆਇਆ। ਹੁਣ ਉਹਦਾ ਪੱਕਾ ਨਹੀਂ ਪਤਾ ਕੀ ਕੰਮ ਕਰਦਾ ਇਹਨੇ, ਹੁਣ ਨਹੀਂ ਆਇਆ ਕੋਈ ਵੀ, ਨਾ ਕੋਈ ਵੀ ਨਹੀਂ ਆੜ੍ਹਤੀਆ, ਨਾ ਉੱਧਰਲਾ ਨਾ ਇੱਧਰਲਾ।
ਚਲੋ ਆੜ੍ਹਤੀਏ ਦੀ ਐਡੀ ਗੱਲ ਨਹੀਂ ਹੈਗੀ,
ਹਾਂਜੀ, ਚੱਲ ਗਿਆ।
ਆ ਚਲੋ, ਜਿਹੜਾ ਆੜਤੀ ਆਇਆ ਉਹ ਤਾਂ ਇੱਕ ਪ੍ਰਾਈਵੇਟ ਹੈ ਨਾ, ਆਵੇ ਨਾ ਆਵੇ ਉਹਦੀ ਲੇਬਰ ਕੰਮ ਕਰਦੀ ਆ, ਪਰ ਜਿਹੜਾ ਸਰਕਾਰੀ ਬੰਦਾ ਜਿਹੜਾ ਸਰਕਾਰ ਤੋਂ ਤਨਖਾਹ ਲੈਂਦਾ ਆ ਉਹਦੀ ਤਾਂ ਡਿਊਟੀ ਬਣਦੀ ਆ ਵੀ ਕਿਸਾਨਾਂ ਦੀ ਆ ਕੇ ਖੱਜਲ ਖੁਆਰੀ ਜੋ ਇੱਥੇ ਠੱਗੀ ਹੋ ਰਹੀ ਆ ਉਹਨੂੰ ਰੋਕਿਆ ਜਾਵੇ।
ਪ੍ਰਾਈਵੇਟ ਉਹਦੀ ਲੇਬਰ ਕੰਮ ਕਰਦੀ ਆ। ਹਾਂਜੀ ਹਾਂਜੀ, ਉਹਨਾਂ ਦੀ, ਹਾਂ ਉਹਨਾਂ ਦੀ ਬਣਦੀ ਆ। ਹਾਂਜੀ ਹਾਂਜੀ।
ਤੇ ਇੱਕ ਗੱਲ ਹੋਰ ਸੀ, ਇੱਥੇ ਬੈਠਣ ਨੂੰ ਕੀ ਪ੍ਰਬੰਧ ਹੈ ਤੁਹਾਡੇ?
ਠੱਗੀ ਨਾ ਬੋਰੀਆਂ ਤੇ ਆ, ਬੋਰੀਆਂ ਦੇ ਵਿੱਚ ਬੈਠੀ ਦਾ, ਜਾਂ ਉਹ ਪਾਣੀ ਦਾ ਹੀ ਨਹੀਂ ਕੀਤਾ ਆ, ਪਾਣੀ ਵਾਲਾ ਬੰਦਾ ਉਹ ਹੈ ਨਹੀਂ ਕੋਈ ਇੱਥੇ ਟੋਇਲਟ ਬਾਥਰੂਮ।
ਤੇ ਜੇ ਟਾਇਲਟ ਬਾਥਰੂਮ ਦੀ ਗੱਲ ਕਰੀਏ ਤੇ ਫਿਰ ਕਿੱਥੇ ਜਾਂਦੇ ਆ?
ਆਹ ਸਾਹਮਣੇ ਇੱਧਰ ਖੱਤਿਆਂ
ਖੁੱਲੇ 'ਚ ਹੈ ਜੀ।
ਖੁੱਲੇ 'ਚ ਹੀ।
ਖੁੱਤਿਆਂ ਜਾਂਦੇ ਆ, ਖੁੱਲੇ ਖੁੱਲਾ ਪਾਣੀ ਪੀਣ ਵਾਲਾ ਉਹ ਸਾਹਮਣੇ ਟੈਂਕੀ ਆ, ਦੇਖ ਲਓ ਜਾ ਕੇ ਹਾਲਤ ਟੈਂਕੀ ਦੀ ਕਿੱਦਾਂ ਦੀ ਆ।
ਤੇ ਪਾਣੀ ਪੀਣ ਵਾਲਾ? ਹੂੰ।
ਉਹ ਫਿਰ ਪੀਦਾ ਹੀ ਨਹੀਂ ਹੈਗਾ।
ਨਾ ਵੀ ਤੇ ਨਾ ਕੋਈ ਹੈਗਾ ਬੰਦਾ।
ਅੱਛਾ ਜੀ, ਪਾਣੀ ਫਿਰ ਪੀਂਦੇ ਨਹੀਂ ਹੈਗੇ।
ਨਹੀਂ, ਅਸੀਂ ਤਾਂ ਘੱਟ ਨਹੀਂ ਪੀਦਾ, ਫਿਰ ਲੱਗ ਗਏ ਆ।
ਹੁਣ ਆਉਂਦੇ ਆ ਟਰਾਲੀਆਂ ਲੈ ਕੇ, ਕੋਈ ਪਾਣੀ ਦਾ ਨਹੀਂ ਇੱਥੇ ਹੈਗਾ। ਹਾਂ ਵੀ ਕਿਸਾਨ ਆਇਆ ਕਿੱਦਾਂ ਮੰਡੀ ਉੱਥੋਂ ਖੱਤਿਆਂ ਚੋਂ, ਕੋਈ ਕਿਸੇ ਨੇ ਪਾਣੀ ਧਾਣੀ ਦਾ ਨਹੀਂ ਪੁੱਛਣਾ।
ਹੂੰ।
ਆ ਕੇ ਇੱਥੇ ਖੜੀ ਦਾ ਆ ਬਸ ਆਪਣਾ ਇਹ ਬਸ ਠੀਕ ਠਾਕ ਹੈ।
ਮਤਲਬ ਰੱਬ ਆਸਰੇ ਹੀ ਆ।
ਹਾਂ ਬਸ ਇੱਦਾਂ ਹੀ ਆ ਜੀ।
ਕੀ ਬੇਨਤੀ ਕੀ ਕਰਨਾ ਚਾਹੁੰਦੇ ਹੋ?
ਬੇਨਤੀ ਤਾਂ ਪਾਣੀ ਨੂੰ ਜਦੋਂ ਬੰਦਾ ਆਉਂਦਾ ਆ, ਜਿੱਦਾਂ ਕੋਈ ਵੀ ਪਿਆਸਾ ਜਿੱਦਾਂ ਖੱਤੇ ਚੋਂ, ਉਹਨੂੰ ਪਾਣੀ ਦਾ ਇੱਥੇ ਚਾਹੀਦਾ ਬੰਦਾ ਆ ਵੀ ਪਾਣੀ ਨੂੰ, ਉਹ ਉੱਥੇ ਆ ਟੈਂਕੀ, ਉੱਥੇ ਬੰਦਾ ਬਹਿੰਦਾ ਆ, ਉੱਥੇ ਜਾ ਕੇ ਉੱਦਾਂ ਹੀ ਆ, ਨੋਰਮਲ ਹੀ ਆ ਹੁਣ ਤਾਂ।
ਹੂੰ। ਉਹ ਵੀ ਠੰਡਾ ਹੈ ਕਿ ਉੱਦਾਂ ਹੀ ਆ? ਨਾਰਮਲ ਹੀ ਆ।
ਹਾਂਜੀ, ਹੁਣ ਤਾਂ ਨੋਰਮਲ ਹੀ ਆ।
ਚਲੋ
ਬਾਕੀ ਸਵੇਰ ਦੇ ਇੱਥੇ ਬੈਠੇ ਆ, ਬਸ ਇੱਦਾਂ ਹੀ ਆ, ਬੋਰੀਆਂ ਬਾਰੀਆਂ ਬੈਠੇ ਆ ਬਸ।
ਚਲੋ
ਤੇ ਤਲਾਈ ਦਾ ਸਮਾਂ ਤਾਂ ਇਹਨਾਂ ਦਾ ਆਹੀ ਆ ਸ਼ਾਮ ਜੀ ਨੂੰ 3 ਕੁ ਵਜੇ ਤੋਂ ਬਾਅਦ।
ਆ ਨਹੀਂ ਤੇ ਦੇਖੋ ਸ਼ਾਮ ਨੂੰ ਸਾਡੇ ਹਿਸਾਬ ਨਾਲ ਤਾਂ ਇਹੀ ਕਾਰਨ ਹੋ ਸਕਦਾ ਵੀ ਰਾਤ ਨੂੰ ਕਿਸੇ ਨੇ ਆਉਣਾ ਨਹੀਂ, ਜ਼ਿਮੀਂਦਾਰ ਵੀ ਥੱਕਿਆ ਹਾਰਿਆ ਆ, ਬਹੁਤੇ ਬੰਦਿਆਂ ਨੇ ਗਲਾਸੀ ਲਾਈ ਹੁੰਦੀ ਆ, ਅਗਲਾ ਥੱਕ ਹਾਰ ਕੇ ਸਾਈਡ ਤੇ ਬੈਠਾ ਆ, ਆਪਣੀ ਭਰਾਈ ਕਰੀ ਜਾਂਦੇ ਆ।
ਨਾ ਨਾ, ਬਸ ਬਸ ਬਸ। ਹਾਂ ਹਾਂ ਹਾਂ, ਕਰੀ ਜਾਂਦੇ ਆ, ਕਿੱਦਾਂ ਹੈ ਰੱਬ ਆਸਰਾ ਹੀ ਆ ਜੋ ਕਹਿੰਦੇ ਆ ਬਸ। ਜਿੱਦਾਂ ਹੁਣ ਅੰਕਲ ਦਾ ਜੋਖਦਾ ਏਦਾਂ ਹੀ ਸਾਰੇ ਕਰੀ ਉਰੀ ਜਾਂਦੇ ਆ।
ਹੂੰ। ਜ਼ਿਮੀਂਦਾਰ ਤਾਂ ਦਿਨ ਦਾ ਥੱਕਿਆ ਹਾਰਿਆ ਵਿਚਾਰਾ।
ਉਹ ਤਾਂ ਜੀ ਖੱਤਿਆਂ ਤੁਹਾਡੇ ਸਾਹਮਣੇ ਆਏ ਸਾਰੇ, ਇੱਥੇ ਆਏ ਆ, ਥੱਕੇ ਆ ਕੋਈ ਇੱਕ ਦੂਏ ਨੂੰ।
ਹੂੰ। ਚਲੋ
ਹੁਣ ਜੇ ਆਪਸ ਵਿੱਚ ਹੀ ਗੱਲ ਕਰ ਲਈਦੀ ਆ, ਇਹਨਾਂ ਨਾਲ ਕੀ ਗੱਲ ਕਰਨੀ, ਇਹ ਤਾਂ ਆਪਣਾ ਕੰਮ ਕਰੀ ਜਾਂਦੇ ਆ ਲੇਬਰ ਵਾਲੇ।
ਠੀਕ ਹੈ ਭਾਜੀ, ਮਿਹਰਬਾਨੀ ਜੀ।
ਹਾਂਜੀ।
ਭਾਜੀ ਕੀ ਨਾਂ ਤੁਹਾਡਾ?
ਭਾਈ ਸਿਮਰਜੀਤ ਸਿੰਘ।
ਸਿਮਰ, ਤੁਸੀਂ ਫਸਲ ਲੈ ਕੇ ਆਏ ਆ ਪਾਸਲਾ ਮੰਡੀ ਦੇ ਵਿੱਚ, ਇਸ ਤਰ੍ਹਾਂ ਮਤਲਬ ਇਸ ਵਾਰ ਕਿਸ ਤਰ੍ਹਾਂ ਦੇ ਹਾਲਾਤ ਆ?
ਹਾਂਜੀ ਹਾਂਜੀ ਭਾਜੀ, ਰਾਤ ਮੰਡੀਆਂ ਪੱਖੋਂ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਗੀ।
ਹੂੰ
ਝੋਨਾ ਸਵੇਰੇ ਲਾਓ, ਸ਼ਾਮ ਨੂੰ ਤੁਲਦਾ ਆ।
ਹੂੰ
ਬਸ ਠੀਕ ਆ। ਆਹ ਜਿਹੜਾ ਝਾੜ ਪੱਖੋਂ ਥੋੜ੍ਹਾ ਜਿਹਾ ਪ੍ਰੋਬਲਮ ਆ ਕਿਸਾਨਾਂ ਨੂੰ, ਜਾ ਕੇ ਮੰਡੀ ਵਿੱਚ ਕੋਈ ਦਿੱਕਤ ਨਹੀਂ ਆ ਰਹੀ।
ਹੂੰ ਹੂੰ
ਸਵੇਰੇ ਝੋਨਾ ਲਾਓ, ਸ਼ਾਮ ਨੂੰ ਤੁਲਦਾ ਆ।
ਹੂੰ ਹੂੰ ਹੂੰ।
ਕਹਿਣ ਨੂੰ ਲੋਕੀ ਜੋ ਮਰਜ਼ੀ ਕਹੀ ਜਾਣ।
ਤੇ ਜਿਹੜਾ ਇਸ ਵਾਰ ਰੇਟ ਆਇਆ, ਰੇਟ ਕੀ ਆਇਆ
ਭਾਈ 2399 ਰੁਪਏ।
ਤੇ ਕਿੰਨੇ ਕੁ ਦਿਨਾਂ ਵਿੱਚ ਕਿਹੜੀ ਪੇਮੈਂਟ ਆ ਉਹ ਖਾਤਿਆਂ ਵਿੱਚ ਪਈ ਜਾਂਦੀ?
ਪੇਮੈਂਟ ਤੀਜੇ ਦਿਨ।
ਤੀਏ ਦਿਨ ਪੇਮੈਂਟ ਆਉਂਦੀ ਆ, ਲੇਟ ਵੀ ਆਉਂਦੀ ਇਦੋਂ ਕਦੀ ਹੈ?
ਨਹੀਂ ਨਹੀਂ ਨਹੀਂ, ਆਪਣੀ ਤੀਜੇ ਦਿਨ ਆਈ ਜਾਂਦੀ
ਚਲੋ ਮਤਲਬ ਠੀਕ ਹੈ, ਫੇਰ ਬਹੁਤੀ ਖੱਜਲ ਖਰਾਬੀ ਤਾਂ ਨਹੀਂ ਹੈਗੀ।
ਭਾਈ, ਕੋਈ ਖੱਜਲ ਖਰਾਬੀ ਨਹੀਂ ਇਸ ਵਾਰ। ਠੀਕ ਹੈ ਜੀ।
ਹੂੰ
ਨਾ ਕੋਈ ਹਾਲੇ ਕਾਰਡ ਦਾ ਆ ਜ਼ਿਆਦਾ ਵੀ ਕੋਈ ਕਾਰਡ ਮੰਗ ਰਿਹਾ ਪਿਛਲੇ ਸਾਲਾਂ ਨੂੰ, ਕੋਈ ਇੱਦਾਂ ਦਾ ਚੱਕਰ ਨਹੀਂ ਆ।
ਹੂੰ। ਓਕੇ।
ਤੁਹਾਡੇ ਸਾਹਮਣੇ ਮੰਡੀ ਵਿੱਚੋਂ ਲੈਫਟਿੰਗ ਵੀ ਬਹੁਤ ਛੇਤੀ ਹੋ ਰਹੀ ਆ।
ਮੰਨ ਲਓ ਐਕਟੀ ਇੰਨਾ ਮੰਨ ਲਓ ਰਸ਼ ਵੀ ਨਹੀਂ ਹੈਗਾ ਮੰਡੀ, ਐਕਟੀ ਆਪਾਂ ਖਾਲੀ ਮੰਗੇ ਕਹਿ ਸਕਦੇ ਹਾਂ।
ਨਹੀਂ, ਰਸ਼ ਨਹੀਂ ਹੈਗਾ। ਇਹ ਭਾਜੀ ਜੀ, ਇਹ ਰਸ਼ ਦਾ ਮੇਨ ਚੱਕਰ ਪੈ ਗਿਆ ਨਾ ਜਿਹੜੇ ਆਪਣੇ ਹੜ੍ਹ ਆਏ, ਕਿਉਂਕਿ ਗੌਰਮੈਂਟ ਨੇ ਕਰਤਾ ਨਾ ਵੀ ਜਿਹੜਾ ਸੈਲਰ ਵਾਲਾ ਮਰਜ਼ੀ ਜਿੱਥੋਂ ਮਰਜ਼ੀ ਮਾਲ ਚੁੱਕ ਸਕਦਾ,
ਹਾਂ, ਮੰਨ ਲਓ ਖੁੱਲ੍ਹਾ ਕਰਦਾ, ਓਪਨ ਕਰ ਦਿੱਤਾ ਕੰਮ।
ਕਿਉਂਕਿ ਉਸ ਏਰੀਏ 'ਚ ਸੈਲਰਾਂ ਨੂੰ ਮਾਲ ਨਹੀਂ ਮਿਲਣਾ।
ਹੂੰ
ਇੱਕ ਜਿੱਥੇ 32 33 ਕੁਇੰਟਲ ਝਾੜ ਤੋਂ ਆ ਗਿਆ 15 18 20 ਕੁਇੰਟਲ ਤੇ, ਝੋਨਾ ਔਸਤ ਪਹਿਲਾਂ ਘਟ ਗਈ ਤੇ ਸੈਲਰਾਂ ਨੂੰ ਹੋੜ ਮਚੀ ਪਈ ਆ ਵੀ ਸਾਡਾ ਮਾਲ ਪੂਰਾ ਹੋ ਜਾਵੇ।
ਹੂੰ ਹੂੰ ਹੂੰ। ਅਬ ਸਾਡੀ ਜੋਨਾ ਟਾਰਗੇਟ ਪੂਰਾ ਹੋ ਜਾਵੇ।
ਉਸ ਚੱਕਰ 'ਚ ਐਤਕੀ ਉਹ ਵਧੀਆ ਢੰਗ ਨਾਲ ਮਾਲ ਚੁੱਕ ਰਹੇ ਆ।
ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਝਾੜ ਘਟ ਗਿਆ ਆ, ਆਪਣੇ ਏਰੀਏ ਵਿੱਚ ਝਾੜ ਘਟਣ ਦਾ ਕੀ ਕਾਰਨ ਮੰਨਦੇ ਹੋ?
ਭਾਜੀ, ਆਪਣੀ ਰੀਚਾਰਜ ਜਦੋਂ ਆਪਣੇ ਝੋਨੇ ਨਾ ਗੋਭ ਤੇ ਸੀਗੇ, ਜਿਹੜਾ ਮੀਂਹ ਪਿਆ, ਘੱਟੋ ਘੱਟ 20 ਦਿਨ ਮੀਂਹ ਪਿਆ, ਉਹਦੇ ਨਾਲ ਜਦੋਂ ਹਵਾ ਚੱਲੀ ਆ, ਉਹ ਦਾਣੇ ਦਾ ਜਿਹੜਾ ਦੁੱਧ ਜਿਹਾ ਹੁੰਦਾ ਨਾ, ਉਹ ਸੁੰਗੜ ਜਾਂਦਾ, ਫੋਕਾ ਦਾਣਾ ਬਹੁਤ ਜ਼ਿਆਦਾ ਹੋ ਗਿਆ।
ਹੂੰ ਹੂੰ। ਓਕੇ। ਸਹਿਜ ਸੁੰਗੜ ਗਿਆ। ਹੂੰ
ਫੋਕੇ ਦਾਣੇ ਦੀ ਵਜ੍ਹਾ ਨਾਲ ਨਾ ਝਾੜ ਬਹੁਤ ਜ਼ਿਆਦਾ ਘੱਟ ਗਿਆ।
ਹੂੰ। ਓਕੇ। ਜਿੱਦਾਂ ਪਾਸਲੇ ਮੰਡੀ ਵਿੱਚ ਆਪਾਂ ਨੂੰ ਪਤਾ ਵੀ ਇੱਥੇ 3-4 ਆੜਤੀਆਂ ਦਾ ਹੀ ਸ਼ੁਰੂ ਤੋਂ ਮੰਨ ਲਓ ਕੰਮ ਚੱਲਦਾ ਆ, ਤੇ ਜਿਹੜੇ ਮੰਨ ਲਓ ਇੱਥੇ ਸਰਕਾਰੀ ਅਫਸਰ ਆ, ਉਹਨਾਂ ਦੀ ਆਮਦ ਕਿੱਦਾਂ ਦੀ ਆ?
ਆਮਦ ਭਾਜੀ ਦੇਖੋ, ਅੱਜ ਮੈਂ ਪਹਿਲੇ ਦਿਨ ਆਇਆ, ਮੈਨੂੰ ਹਾਲੇ ਤੱਕ ਕੋਈ ਨਹੀਂ ਮਿਲਿਆ।
ਅੱਛਾ। ਓਕੇ।
ਠੀਕ ਹੈ ਜੀ। ਬਟ ਬਾਕੀ ਮੁੱਖ ਜਿਹੜਾ ਤੁਸੀਂ ਨਾ ਪਹਿਲਾਂ ਕਦੇ ਝਾੜ ਦਾ ਮੁੱਖ ਕਾਰਨ ਆ ਜਿਹੜੀਆਂ ਇਸ ਵਾਰ ਝੋਨੇ ਨੂੰ ਬਿਮਾਰੀਆਂ।
ਹੂੰ
ਇੱਕ ਤਾਂ ਚਲੋ ਗੋਲੀ ਤਾਂ ਹਰੇਕ ਸਾਲ ਪੈਂਦੀ ਪੈਂਦੀ ਆ, ਜਿਹੜਾ ਬੌਣਾ ਰੋਗ ਆਇਆ ਨਾ ਉਹਦੇ ਵਿੱਚ ਇੱਦਾਂ ਆ ਵੀ ਕਈ ਜ਼ਿਮੀਂਦਾਰਾਂ ਦੇ ਤਾਂ ਖੱਤਿਆਂ 'ਚ ਛਿੱਟਾ ਹੀ ਨਹੀਂ ਪਿਆ।
ਹੂੰ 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 ਨਹੀਂ, ਮੰਨ ਲਓ ਇਹਨੂੰ ਸਪਰੇਆਂ ਸੁਪਰੂਆਂ ਵੀ ਹੁੰਦੀਆਂ।
ਭਾਜੀ ਸਪਰੇਹਾਂ ਵੀ ਕੀਤੀਆਂ ਤਾਂ ਕੋਈ ਹੱਲ ਨਹੀਂ ਗਾ ਬੌਨੇ ਜਾੜੇ ਦਾ।
ਤੇ ਸਿਮਰਨ, ਮੈਂ ਇੱਕ ਗੱਲ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ, ਤੁਸੀਂ ਜ਼ਿਮੀਂਦਾਰ ਆ, ਅਕਸਰ ਇਹ ਦੁੱਖ ਤੁਸੀਂ ਝੱਲਦੇ ਰਹਿੰਦੇ ਆ। ਜਦੋਂ ਆਪਾਂ ਆ ਇੱਕ ਖਾਦ ਪਾਉਂਦੇ ਆ ਫਸਲਾਂ ਨੂੰ, ਤੇ ਜਦੋਂ ਇਹ ਆਪਣੇ ਹੈਗੇ ਆ ਦੁਕਾਨਦਾਰ ਆ ਜਿਹੜੇ ਵੇਚਦੇ ਆ ਇਹਨਾਂ ਸਮਾਨ, ਤੇ ਹਰੇਕ ਵਾਰੀ ਸੁਣਨ ਨੂੰ ਆਉਂਦਾ ਵੀ ਇਹ ਇੱਕ ਤਾਂ ਰੇਟ ਵੱਧ ਲੈਂਦੇ ਆ, ਦੂਜਾ ਨਾਲ ਹਰੇਕ ਵਾਰੀ ਕੋਈ ਨਾ ਕੋਈ ਚੀਜ਼ ਚੁਕਾ ਦਿੰਦੇ ਆ।
ਭਾਜੀ ਬਹੁਤ ਕੁਛ ਹੋ ਰਿਹਾ, ਇਹਨੂੰ ਗੌਰਮੈਂਟ 'ਤੇ ਧਿਆਨ ਦੇਣਾ ਚਾਹੀਦਾ ਗੌਰਮੈਂਟ ਨੂੰ।
ਇਦਾਂ ਹੁੰਦਾ ਕੁਛ ਮੰਨ ਲਓ? ਹੂੰ
ਠੀਕ ਹੈ ਜੀ, 1350 ਰੁਪਏ DAP ਦਾ ਰੇਟ ਆ, ਉਹ ਤੁਹਾਨੂੰ ਇਸ ਵੇਲੇ 1800 2000 ਨੂੰ ਮਿਲ ਰਿਹਾ।
ਓਕੇ। ਹਰੇਕ ਥਾਂ ਤੋਂ
ਠੀਕ ਹੈ ਜੀ, ਉਹਦੇ ਨਾਲ ਤੁਹਾਨੂੰ 2000 ਦਾ ਖਾਦ ਲੈ ਕੇ 500 ਦੀ ਚੀਜ਼ ਵੱਖਰੀ ਦੇ ਰਹੇ ਆ।
ਕੋਈ ਖਾਸ ਦੁਕਾਨਦਾਰ ਦਾ?
ਭਾਜੀ ਸਾਰੇ ਕਰ ਰਹੇ ਆ।
ਠੀਕ ਆ। ਤੇ ਤੁਸੀਂ ਕਦੀ ਵਿਰੋਧ ਨਹੀਂ ਕੀਤਾ ਇਸ ਚੀਜ਼ ਦਾ?
ਭਾਜੀ ਕੀਤਾ ਆ, ਬਹੁਤ ਕੀਤਾ, ਮੈਂ ਤਾਂ ਪਿਛਲੇ ਸਾਲ ਵੀ ਕੀਤਾ ਸੀਗਾ।
ਕੀ ਕਹਿੰਦੇ ਫੇ, ਕੀ ਕਹਿੰਦੇ? ਹਾਂ,
ਠੀਕ ਹੈ, ਸਾਡੇ ਵਿਰੋਧ ਨਾਲ ਕੀ ਹੋਣਾ, ਅਸੀਂ ਵਿਰੋਧ ਕਰਦੇ ਅਗਲਾ ਕਹਿੰਦਾ ਨਾ ਲਓ।
ਅੱਛਾ ਜੀ।
ਇਹਦੇ 'ਤੇ ਗੌਰਮੈਂਟ ਨੂੰ ਐਕਸ਼ਨ ਕਰਨਾ ਚਾਹੀਦਾ ਕਿ ਨਹੀਂ ਚਾਹੀਦਾ?
ਬਿਲਕੁਲ। ਤੇ ਕੋਈ ਬਿੱਲ ਵੀ ਦਿੰਦੇ ਕੋਈ?
ਆਹ ਹੁਣ ਆਪਣੇ ਲਾਲਜੀਤ ਭੁੱਲਰ ਸਾਹਿਬ ਆ, ਉਹ ਕਰ ਰਹੇ ਨਾ ਆਪਣੇ ਏਰੀਏ 'ਚ, ਖੁਦ ਦੁਕਾਨਾਂ 'ਤੇ ਜਾ ਕੇ ਕਰ ਰਹੇ, ਚਾਹੀਦਾ ਨਾ।
ਹਾਂ ਹਾਂ, ਨਹੀਂ ਚਾਹੀਦਾ ਇਹ ਚੀਜ਼ ਨਾ। ਹੂੰ
ਕਿਉਂਕਿ ਦੇਖੋ ਭਾਜੀ ਆਪਣੀ ਨਹੀਂ ਕਿਸੇ ਨੇ ਮੰਨਣੀ, ਅਗਲਾ ਕਹਿੰਦਾ ਤੁਸੀਂ ਨਾ ਲਓ, ਸਾਨੂੰ ਪਿੱਛੋਂ ਐਸ ਰੇਟ ਆਈ ਆ, ਤੁਹਾਨੂੰ ਬਿੱਲ ਕਿਸੇ ਨੇ ਨਹੀਂ ਦੇਣਾ।
ਹਾਂ, ਅੱਛਾ, ਬਿੱਲ ਵੀ ਨਹੀਂ ਦੇਣਗੇ।
ਠੀਕ ਹੈ, ਹੁਣ ਮੈਂ ਲਿਆਇਆ, ਠੀਕ ਹੈ, ਆਪਾਂ ਬੈਂਕ 'ਚੋਂ ਲਿਆ, ਆਪਾਂ ਪੂਰੇ ਰੇਟ 'ਤੇ ਲਿਆ।
ਬੈਂਕ ਵਿੱਚ ਪੂਰਾ ਆ।
ਹਾਂਜੀ, ਨਹੀਂ ਨਹੀਂ ਭਾਜੀ, ਨਹੀਂ ਨਹੀਂ, ਬੈਂਕ ਵਿੱਚ ਪੂਰਾ ਰੇਟ, ਪ੍ਰਾਈਵੇਟ 'ਚ ਕਰ ਰਹੇ ਆ।
ਕੀ ਬੈਂਕਾਂ ਵਾਲੇ ਵੀ ਵਾਧੂ ਮਾਲ ਚੁਕਾਉਂਦੇ ਨਾਲ? ਉਹ ਨਹੀਂ, ਜਿਹੜੇ ਪ੍ਰਾਈਵੇਟ ਉਹ ਚੁਕਾਉਂਦੇ ਆ। ਠੀਕ ਆ। ਤੇ ਸਿਮਰਨ, ਮੰਨ ਲਓ ਤੁਸੀਂ ਹਰੇਕ ਸਾਲ ਪਾਸਲਾ ਮੰਡੀ ਵਿੱਚ ਆਉਂਦੇ ਆ, ਲਗਭਗ ਆਪਣੀ ਕਈ ਵਾਰੀ ਇੰਟਰਵਿਊ ਵੀ ਹੋ ਚੁੱਕੀ ਆ, ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਇੱਥੇ ਮੰਨ ਲਓ ਬਹਿਣ ਦਾ ਕੀ ਪ੍ਰਬੰਧ ਆ?
ਭਾਜੀ ਬਹਿਣ ਦਾ ਤਾਂ ਕੋਈ ਪ੍ਰਬੰਧ ਨਹੀਂ ਗਾ,
ਕੋਈ ਬਾਥਰੂਮ ਜਾਣ ਦਾ ਪ੍ਰਬੰਧ ਆ?
ਇਹ ਤਾਂ ਤੁਹਾਡੇ ਸਾਹਮਣੇ ਹੀ ਆ, ਤੁਸੀਂ ਪਿੰਡ ਦਾ ਹੀ ਆ।
ਕੋਈ ਬਾਥਰੂਮ ਦਾ ਕੋਈ ਪ੍ਰਬੰਧ ਨਹੀਂ ਹੈਗਾ। ਓਕੇ।
ਠੀਕ ਹੈ ਜੀ, ਇਹ ਆ ਵੀ ਇਸ ਵਾਰ ਕੋਈ ਖੱਜਲ ਖਵਾਰੀ ਹੈ ਨਹੀਂ ਕਿਸਾਨ ਨੂੰ।
ਮੰਨ ਲਓ ਲੈਣ ਦੇਣ ਚ ਕੋਈ ਨਹੀਂ ਹੈਗੀ, ਪਰ ਵੈਸੇ ਪ੍ਰਬੰਧ ਕੋਈ ਨਹੀਂ, ਪਰ ਇਹਦੀ ਕਾਟ ਤਾਂ ਕੱਟੀ ਜਾਂਦੀ ਮੇਰੇ ਖਿਆਲ ਨਾਲ ਤੁਹਾਨੂੰ ਵਿੱਚੋਂ ਕੁਛ ਕਾਟ ਕੱਢਦੇ ਕਿ ਨਹੀਂ?
ਨਹੀਂ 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 ਨਹੀਂ, ਇਹਦੇ ਵਿੱਚ ਕੋਈ ਨਹੀਂ, ਇਹ ਸਾਰਾ ਗੌਰਮੈਂਟ ਦਾ ਹੁੰਦਾ।
ਨਹੀਂ ਨਹੀਂ, ਜਿਹੜਾ ਮੰਨ ਲਓ ਖਰਚਾ ਪੈਂਦਾ ਆ ਤੁਹਾਨੂੰ ਬੋਰੀ ਮਗਰ।
ਆਪਾਂ ਨੂੰ ਭਾਜੀ ਖਰਚਾ ਪੈਣਾ ਲਹਾਈ ਦਾ ਤੇ ਪੱਖਾ ਲਵਾਈ ਦਾ, ਲੇਬਰ ਦਾ ਖਰਚਾ ਪੈਣਾ, ਆਪਾਂ ਨੂੰ ਹੋਰ ਖਰਚਾ ਨਹੀਂ ਪੈਣਾ ਕੋਈ।
ਹਾਂ, ਪਰ ਮੰਨ ਲਓ ਜਿਹੜਾ ਵੀ ਖਰਚਾ ਪਾਉਂਦੇ ਆ ਉਹਦੇ ਵਿੱਚ ਕੁਛ ਪ੍ਰਬੰਧ ਇਹਨਾਂ ਨੇ ਕਰਨੇ ਹੁੰਦੇ ਨਾ।
ਉਹ ਇਹ ਲੇਬਰ ਦਾ ਆ ਜੀ, ਇਹ ਜਿਹੜੇ ਪ੍ਰਬੰਧ ਆ ਇਹ ਕਰਨੇ ਹੁੰਦੇ ਆ ਮਾਰਕੀਟ ਕਮੇਟੀ, ਜਿਹੜਾ ਮਾਰਕੀਟ ਕਮੇਟੀ ਨੂੰ ਕਮਿਸ਼ਨ ਆਉਂਦਾ, ਇਹ ਉਹਨਾਂ ਨੇ ਪ੍ਰਬੰਧ ਕਰਨੇ ਹੁੰਦੇ ਆ।
ਹਾਂ। ਉਹਨਾਂ ਦਾ ਕੋਈ ਪ੍ਰਬੰਧ ਨਹੀਂ। ਹੂੰ ਪਰ ਪ੍ਰਬੰਧ ਕਿੱਦਾਂ ਦੇ ਹੁੰਦੇ ਰਹੇ ਕਰੀ?
ਪ੍ਰਬੰਧ ਤੁਹਾਡੇ ਸਾਹਮਣੇ ਆ, ਕਿੱਥੇ ਬਾਥਰੂਮ ਦਿਖਾ ਦਿਓ ਮੈਨੂੰ, ਆਹ ਆ ਟੀਨਾਂ ਦੇ ਬਾਥਰੂਮ, ਉੱਥੇ ਜਾ ਕੇ ਖੜੇ ਹੋ ਕੇ ਦੇਖੋ ਤਾਂ ਕਿੰਨਾ ਮੁਸ਼ਕਲ ਆਉਂਦਾ।
ਹੂੰ ਚਲੋ ਇਹ ਟੀਨਾਂ ਵੀ ਦਿਖਾਉਂਦੇ ਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਗੱਲ ਕਰਨ ਵਾਸਤੇ।